ਅੱਜ ਰਾਸ਼ਨ ਵਿਤਰਨ ਕਰਨ ਆਏ ਆ ਸਿੱਖਸ ਆਫ ਅਮੇਰੀਕਾ, ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ? ਪੂਰੀ ਟੀਮ ਪਹੁੰਚੀ ਹੈ।
ਦੇਖੋ, ਟੀਮ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡੀ ਟੀਮ ਆ ਕੇ ਸਾਨੂੰ ਰਾਸ਼ਨ ਦੇਣ ਲੱਗੀ ਆ।
ਜੀ।
ਸਾਡੇ ਸਹੂਲਤਾਂ ਇਸੇ ਤਰ੍ਹਾਂ ਭਰਾ ਸਾਡੇ ਕਰਦੇ ਨੇਗੇ, ਥੋੜ੍ਹਾ ਸਾਡਾ ਆਸਾਨ ਤਰੀਕਾ ਹੋ ਜਾਂਦਾ, ਲੇਕਿਨ ਮਜਬੂਰੀ ਸਾਡੀ ਬਹੁਤ ਜ਼ਿਆਦੀਆਂ ਹੈਗੀਆਂ ਨੇ।
ਜੀ। ਜੀ।
ਕੁਦਰਤ ਦੀ ਕਰੋਪੀ ਮਾਰ ਹੈ ਨਾ, ਇਹਦੇ ਅੱਗੇ ਸਭ ਦੇ ਹੱਥ ਖੜੇ ਹੋ ਜਾਂਦੇ ਜੀ। ਅਸੀਂ ਧੰਨਵਾਦ ਕਰਦੇ ਹਾਂ ਕਿ ਜਿਹੜੀ ਅੱਜ ਸੰਸਥਾ ਤੁਸੀਂ ਆਈ ਸਿੱਖ ਆਫ ਅਮੇਰੀਕਾ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਜਿਹੜਾ ਹੈਲਪ ਕਰਨ ਲਈ ਇਹਨਾਂ ਦਾ। ਇੱਦਾਂ ਹੈਲਪ ਹੋਣ ਦੇ ਨਾਲ ਨਾ ਇਹਨਾਂ ਲੋਕਾਂ ਦਾ ਥੋੜ੍ਹਾ ਜਿਹਾ ਜੀਵਨ ਸੁਖਾਲਾ ਹੋ ਜਾਂਦਾ ਵਾ।
ਜੀ।
Thank you ਇਹਨਾਂ ਦਾ, ਜਿਹੜਾ ਧੰਨਵਾਦ ਇਹਨਾਂ ਦਾ, ਜਿਹੜੇ ਰਾਸ਼ਨ ਪਾਣੀ ਗਰੀਬਾਂ ਨੂੰ ਦਿੱਤੀ ਜਾਂਦੇ ਆ।
ਹੂੰ।
ਔਰ ਇੱਥੇ ਕੋਈ ਹੋਰ ਮੰਤਰੀ, ਕੋਈ ਨ- ਸਰਕਾਰ ਤਾਂ ਪਹੁੰਚੀ ਨਹੀਂ ਇੱਥੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ, ਇਸ ਟਾਈਮ ਅਸੀਂ ਪਹੁੰਚੇ ਹਾਂ ਪਿੰਡ ਕੰਮੇਵਾਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਪਾਣੀ ਦਾ ਜਿਹੜਾ ਬਵਾਲ ਹੈਗਾ ਬੜਾ ਘਰ ਘਰ ਦੂਰ ਤੱਕ ਪਹੁੰਚ ਚੁੱਕਾ ਹੋਇਆ ਵਾ ਤੇ ਸਾਡੇ ਨਾਲ ਪਿੰਡ ਦੇ ਜਿਹੜੇ ਵਾਸੀ ਹੈਗੇ ਉਹ ਮੌਜੂਦ ਹੈਗੇ ਨੇ। ਔਰ ਜਿਹੜਾ ਸਿੱਖਸ ਆਫ ਅਮੇਰੀਕਾ ਬੜੇ ਅੱਛੇ ਬਹੁਤ ਵਧੀਆ ਵਧੀਆ ਕੰਮ ਕਰਦੇ ਹੈਗੇ ਨੇ, ਘਰਾਂ ਦੇ ਵਿੱਚ ਜਾ ਕੇ ਰਾਸ਼ਨ ਵਿਤਰਿਤ ਕਰਦੇ ਹੈਗੇ ਨੇ ਔਰ ਕਿਤੇ ਵੀ ਕੋਈ ਮੁਸ਼ਕਲ ਪਈ ਹੋਵੇ ਔਰ ਜਾ ਕੇ ਸਿੱਖਸ ਆਫ ਅਮੇਰੀਕਾ ਹਰੇਕ ਨਾਲ ਮੋਢੇ ਨਾਲ ਮੋਢਾ ਲਾ ਕੇ ਜਾ ਕੇ ਖੜਦਾ ਵਾ ਔਰ ਕੋਈ ਵੀ ਪ੍ਰੋਬਲਮ ਹੋਵੇ ਔਰ ਹਮੇਸ਼ਾ ਖੜਦਾ ਹੈ। ਕਿਸੇ ਨੂੰ ਪਰੇਸ਼ਾਨੀ ਹੋਵੇ, ਕਿਸੇ ਨੂੰ ਮੈਡੀਕਲ ਕੈਂਪ ਦੀ ਲੋੜ, ਮੈਡੀਕਲ ਦਵਾਈ ਦੀ ਲੋੜ ਹੋਵੇ ਔਰ ਜਾ ਕੇ ਹਰੇਕ ਨਾਲ ਖੜਦਾ। ਸੋ ਸਾਡੇ ਵਿੱਚ ਸਿੱਖਸ ਆਫ ਅਮੇਰੀਕਾ ਪੂਰੀ ਟੀਮ ਪਹੁੰਚੀ ਹੋਈ ਹੈ ਔਰ ਜਿੱਥੇ ਜਿਹੜੇ ਪਿੰਡ ਦੇ ਵਾਸੀ ਹੈਗੇ ਆ ਉਹ ਵੀ ਹੈ ਪਹੁੰਚੇ, ਗੱਲਬਾਤ ਕਰਦੇ। ਸਾਡੇ ਨਾਲ ਪਹਿਲਾਂ ਜਿਹੜੇ ਪਿੰਡ ਦੇ ਵਾਸੀ ਆ ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਕਿਵੇਂ ਦੇਖਦੇ ਹੋ ਕਿ ਘਰ ਦੇ ਘਰ ਦੇ ਘਰ ਇਸ ਟਾਈਮ ਪਾਣੀ ਦੇ ਦੇ ਚਪੇਟ ਦੇ ਵਿੱਚ ਆ ਗਏ ਆ, ਕਿੱਦਾਂ?
ਦੇਖੋ ਜੀ, ਬੁਰੇ ਹਾਲ ਦੇ ਹੈਗੇ ਸਾਡੇ ਪਿੰਡ ਦੇ, ਪਾਣੀ ਨਾਲ ਘਿਰਿਆ ਸਾਰੇ ਘਰ ਹੈਗੇ ਤਕਰੀਬਨ।
ਜੀ। ਜੀ। ਤੇ ਅੱਜ ਸਿੱਖਸ ਆਫ ਅਮੇਰੀਕਾ ਜਿਹੜੇ ਐਨ ਆਰ ਆਈ ਆਪਣੇ ਭਾਈ ਹੈਗੇ ਨੇ, ਉਹ ਬਾਹਰ ਰਹਿ ਕੇ ਵੀ ਪਿੰਡ ਦਾ ਸੋਚਦੇ ਆ। ਆਹ ਪਿਛਲੀ ਵਾਰੀ ਵੀ ਹੈ ਕਿਤੇ ਜਗ੍ਹਾ ਜਗ੍ਹਾ ਤੇ ਉੱਤੇ ਮੈਡੀਕਲ ਕੈਂਪ ਲਗਾਉਂਦੇ ਹੈਗੇ ਨੇ ਤੇ ਲੰਗਰ ਵੀ ਲਗਾਉਂਦੇ ਨੇ ਤੇ ਅੱਜ ਰਾਸ਼ਨ ਵਿਤਰਨ ਕਰਨ ਆਏ ਆ ਸਿੱਖਸ ਆਫ ਅਮੇਰੀਕਾ, ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ? ਪੂਰੀ ਟੀਮ ਪਹੁੰਚੀ ਹੈ।
ਦੇਖੋ, ਟੀਮ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡੀ ਟੀਮ ਆ ਕੇ ਸਾਨੂੰ ਰਾਸ਼ਨ ਦੇਣ ਲੱਗੀ ਆ।
ਜੀ।
ਸਾਡੇ ਸਹੂਲਤਾਂ ਇਸੇ ਤਰ੍ਹਾਂ ਭਰਾ ਸਾਡੇ ਕਰਦੇ ਨੇਗੇ, ਥੋੜ੍ਹਾ ਸਾਡਾ ਆਸਾਨ ਤਰੀਕਾ ਹੋ ਜਾਂਦਾ, ਲੇਕਿਨ ਮਜਬੂਰੀ ਸਾਡੀ ਬਹੁਤ ਜ਼ਿਆਦੀਆਂ ਹੈਗੀਆਂ ਨੇ।
ਜੀ। ਜੀ।
ਤੇ ਲੇਕਿਨ ਜੋ ਭਰਾ ਆਏ ਆ, ਸੱਜਣ ਮਿੱਤਰ ਆਉਂਦੇ ਆ, ਮ- ਜਿਹੜੀ ਇਹ ਕੰਪਨੀ ਆਈ ਨਾ, ਬਹੁਤ ਵਧੀਆ, ਅਸੀਂ ਧੰਨਵਾਦ ਕਰਦੇ ਇਸ ਨਾਲ ਅਸੀਂ।
ਜੀ ਜੀ ਬਿਲਕੁਲ, ਇਹਨਾਂ ਦਾ ਕਹਿਣਾ ਹੈਗਾ ਅਸੀਂ ਸਿੱਖਸ ਆਫ ਅਮੇਰੀਕਾ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹੈਗੇ ਆ। ਔਰ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਕਿ ਤਕਰੀਬਨ ਸਤਾਈ ਔਰ ਅਠਾਈ ਦਿਨ ਹੋ ਗਏ ਆ, ਪਰ ਇੱਥੇ ਪਾਣੀ ਦਾ ਬਾਲ ਐਡੀ ਤੇਜ਼ ਹੋਇਆ ਪਿਆ ਵਾ ਤੇ ਲੇਕਿਨ ਜਿਹੜੀਆਂ ਸਰਕਾਰਾਂ ਹੈਗੀਆਂ ਉਹ ਵੀ ਮਾੜਾ ਮੋਟਾ ਸਾਡੇ ਬਾਰੇ ਸੋਚਦੀਆਂ ਨੇ। ਤੇ ਆਪਾਂ ਹੋਰ ਵੀ ਆਪਾਂ ਗੱਲਬਾਤ ਕਰਦੇ ਹੈਗੇ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕਿਵੇਂ ਦੇਖਦੇ ਹੋ ਕਿ ਕੰਮੇਵਾਲ ਪਿੰਡ ਦੇ ਵਿੱਚ ਪਹੁੰਚੇ ਹੋ, ਪਾਣੀ ਦਾ ਬਵਾਲ ਕਿੱਡਾ ਘਰਾਂ ਘਰਾਂ ਦੇ ਵਿੱਚ ਵੜ ਗਿਆ ਹੈਗਾ ਵਾ ਤੇ ਲੋਕ ਪਰੇਸ਼ਾਨ ਹੋਏ ਪਏ ਨੇ, ਰੋਟੀ ਪਾਣੀ ਤੋਂ ਔਖੇ ਹੋਏ ਪਏ ਨੇ ਤੇ ਅੱਜ ਸਿੱਖਸ ਆਫ ਅਮੇਰੀਕਾ ਦੀ ਪੂਰੀ ਟੀਮ ਪਹੁੰਚੀ ਹੈ ਔਰ ਐਨ ਆਰ ਆਈ ਜਿਹੜੇ ਬਾਹਰ ਬੈਠੇ ਹੋਏ ਨੇ ਉਹ ਵੀ ਆ ਕੇ ਘ- ਘਰ ਘਰ ਦੇ ਪਿੰਡਾਂ ਪਿੰਡਾਂ ਦੇ ਵਿੱਚ ਆ ਕੇ ਉਹ ਗਰੀਬ ਦਾ ਹਰੇਕ ਦਾ ਸੋਚਦੇ, ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਰਾਹੀਂ ਸਾਰੀ ਸਿੱਖ ਆਫ ਅਮੇਰੀਕਾ ਜਿਹੜੀ ਸੰਸਥਾ ਉਹਦਾ ਧੰਨਵਾਦ ਕਰਨਾ ਚਾਹੁੰਦਾ।
ਜੀ।
ਅਸੀਂ ਸਰਦਾਰ ਸੱਜਣ ਸਿੰਘ ਚੀਮਾ ਜੀ ਨੂੰ ਕਿਹਾ ਵੀ ਸਾਨੂੰ ਕੋਈ ਹੈਲਪ ਕਰੋ ਤੇ ਉਹਨਾਂ ਨੇ ਸਾਨੂੰ ਸਿੱਖ ਆਫ ਅਮੇਰੀਕਾ ਜਿਹੜੀ ਸੰਸਥਾ ਵਾ ਉਹਨਾਂ ਨਾਲ ਮਿਲਾਇਆ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਭਾਜੀ ਤੁਸੀਂ ਹੋਰ ਪਾਸੇ ਵੀ ਸੇਵਾ ਕਰਦੇ ਹੋ ਤੇ ਇੱਥੇ ਵੀ ਆਓ।
ਜੀ।
ਉਹਨਾਂ ਦੇ ਕਹਿਣ ਤੇ ਅੱਜ ਇੱਥੇ ਆਏ ਨੇ ਤਾਂ ਅਸੀਂ ਸਾਰੀ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਜੀ ਬਿਲਕੁਲ।
ਤੇ ਅੱਜ ਪੂਰੀ ਟੀਮ ਇੱਥੇ ਪਹੁੰਚੀ ਹੈ ਸਿੱਖਸ ਆਫ ਅਮੇਰੀਕਾ ਔਰ ਅੱਜ ਇੱਥੇ ਰਾਸ਼ਨ ਵਿਤਰਿਤ ਕਰਨ ਲੱਗੇ ਹੈਗੇ ਆ, ਤੇ ਕਿੱਦਾਂ ਦੇਖਦੇ ਹੋ?
ਦੇਖੋ ਜੀ, ਬਹੁਤ ਚੜ੍ਹਦੀ ਕਲਾ ਵਾਲਾ ਕੰਮ ਹੈ ਜੀ ਇਹ, ਕਿਉਂਕਿ ਜਿੱਥੇ ਵੀ ਕਿਤੇ ਪ੍ਰੋਬਲਮ ਆਉਂਦੀ ਹੈ ਉੱਥੇ ਇਹੋ ਜਿਹੀਆਂ ਸੰਸਥਾਵਾਂ, ਜਿੱਥੇ ਸਰਕਾਰਾਂ ਹਾਰ ਜਾਂਦੀਆਂ, ਸਾਰੀਆਂ ਚੀਜ਼ਾਂ ਹਾਰ ਜਾਂਦੀਆਂ, ਉੱਥੇ ਜਦੋਂ ਸਾਰਾ ਪੰਥ ਇੱਕ ਪਾਸੇ ਇਕੱਠਾ ਹੋ ਕੇ ਚੱਲਦਾ ਨਾ ਜੀ, ਤੇ ਚੜ੍ਹਦੀ ਕਲਾ ਹੋ ਜਾਂਦੀ ਹੈ। ਤੁਸੀਂ ਦੇਖਦੇ ਹੋ ਕਿ ਜਿੰਨੇ ਵੀ ਇਹ ਬੰਨ੍ਹ 'ਤੇ ਸਾਰੇ ਬੈਠੇ ਨੇ, ਸਰਕਾਰ ਵੱਲੋਂ ਵੀ ਰਾਸ਼ਨ ਸਾਰਾ ਕੁਝ ਆਉਂਦਾ ਵਾ, ਡੰਗਰਾਂ ਦਾ ਅਚਾਰ ਵੀ ਆਉਂਦਾ ਵਾ, ਫੀਡ ਵੀ ਆਉਂਦੀ ਹੈ, ਰਾਸ਼ਨ ਵੀ ਆਉਂਦਾ ਵਾ, ਪਰ ਜਿਹੜੀ ਕੁਦਰਤ ਦੀ ਕਰੋਪੀ ਮਾਰ ਹੈ ਨਾ, ਇਹਦੇ ਅੱਗੇ ਸਭ ਦੇ ਹੱਥ ਖੜੇ ਹੋ ਜਾਂਦੇ ਜੀ। ਅਸੀਂ ਧੰਨਵਾਦ ਕਰਦੇ ਹਾਂ ਕਿ ਜਿਹੜੀ ਅੱਜ ਸੰਸਥਾ ਤੁਸੀਂ ਆਈ ਸਿੱਖ ਆਫ ਅਮੇਰੀਕਾ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਜਿਹੜੀ ਸਿੱਖ ਆਫ ਅਮਰੀਕਾ ਜਿਹੜੇ ਆਈ ਟੀਮ ਆਈ ਏ, ਇੱਥੇ ਕੰਮੋਵਾਲ ਪਹੁੰਚੀ ਹੈ, ਤੇ ਜਿੰਨੇ ਪਤਵੰਤੇ ਸੱਜਣ ਨੇ, ਜਿੰਨੇ ਜਸਵੀਰ ਸਿੰਘ ਜੀ, ਇਹਨਾਂ ਨੇ ਬਹੁਤ ਸਾਡਾ ਧੰਨਵਾਦ ਕੀਤਾ ਹੈ ਆਉਣ ਦਾ। ਸਾਡੀ ਜਿਹੜੀ ਸੰਸਥਾ ਹਮੇਸ਼ਾ ਵੀ ਜਿੱਥੇ ਵੀ ਕੋਈ ਪ੍ਰੋਬਲਮ ਆਈ, ਅਸੀਂ ਉੱਥੇ ਪਹੁੰਚੇ। ਅਸੀਂ ਗਰੀਬਾਂ ਦੀ ਹੈਲਪ ਕਰਨੇ ਹਾਂ। ਬਹੁਤ ਜਲਦੀ ਅਸੀਂ ਇੱਥੇ ਮੈਡੀਕਲ ਕੈਂਪ ਲਾਵਾਂਗੇ ਔਰ ਪੂਰੀ ਹੈਲਪ ਕਰਾਂਗੇ। ਅਸੀਂ ਹਮੇਸ਼ਾ ਇਹਨਾਂ ਨੂੰ ਕਹਿੰਦੇ ਵੀ ਜਿਹੜੀ ਵੀ ਕਿਸੇ ਚੀਜ਼ ਦੀ ਜ਼ਰੂਰਤ ਹੈ ਸਾਨੂੰ ਕਹੋ, ਅਸੀਂ ਉੱਥੇ ਹੀ ਪਹੁੰਚਾਂਗੇ। ਇਸ ਕਰਕੇ ਸਾਰੇ ਪਿੰਡ ਵਾਲਿਆਂ ਦਾ ਅਸੀਂ ਧੰਨਵਾਦੀ ਹਾਂ, ਜਿਨ੍ਹਾਂ ਨੇ ਬੜੀ ਇੱਜ਼ਤ ਦਿੱਤੀ, ਮਾਣ ਦਿੱਤਾ ਸਾਨੂੰ।
ਬਹੁਤ ਬਹੁਤ ਧੰਨਵਾਦ ਜਿਹੜਾ ਹੈਲਪ ਕਰਨ ਲਈ ਇਹਨਾਂ ਦਾ। ਇੱਦਾਂ ਹੈਲਪ ਹੋਣ ਦੇ ਨਾਲ ਨਾ ਇਹਨਾਂ ਲੋਕਾਂ ਦਾ ਥੋੜ੍ਹਾ ਜਿਹਾ ਜੀਵਨ ਸੁਖਾਲਾ ਹੋ ਜਾਂਦਾ ਵਾ। ਇਹਨਾਂ ਨੂੰ ਜਿੱਦਾਂ ਪਸ਼ੂਆਂ ਨੂੰ ਜ਼ਿਆਦਾ ਤੰਗੀ ਆ, ਤੂੜੀ, ਅਚਾਰ ਸਾਰਾ ਕੁਛ ਮਿਲ ਰਿਹਾ ਵਾ। ਅਤੇ ਬਾਕੀ ਜਥੇਬੰਦੀਆਂ, ਬਾਬਾ ਲੀਡਰ ਸਿੰਘ ਜੀ ਨੇ ਲੰਗਰ ਦਾ ਪ੍ਰਬੰਧ ਕੀਤਾ ਵਾ, ਡੇਲੀ ਬਣ ਕੇ ਉੱਥੋਂ ਆਉਂਦਾ ਵਾ, ਅਤੇ ਇਹਨਾਂ ਦੇ ਜਿਹੜੇ ਮਤਲਬ ਸੁੱਖ ਦੁੱਖ 'ਚ ਸਾਰੇ ਭਾਗੀ ਆ।
ਜੀ ਬਿਲਕੁਲ। ਸੋ ਆਪਾਂ ਪਿੰਡ ਦੇ ਜਿਹੜੇ ਵਾਸੀ, ਆਪਾਂ ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਬੜਾ ਅੱਛਾ ਮੈਸੇਜ ਦਿੱਤਾ ਔਰ ਇਹਨਾਂ ਨੇ ਸਿੱਖਸ ਆਫ ਅਮੇਰੀਕਾ ਦਾ ਧੰਨਵਾਦ ਕੀਤਾ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਕਿੱਦਾਂ ਲੱਗ ਰਿਹਾ ਅੱਜ ਸਿੱਖ ਆਫ ਅਮਰੀਕਾ ਤੁਹਾਨੂੰ ਰਾਸ਼ਨ ਦੇ ਕੇ ਜਾ ਰਿਹਾ ਜੀ?
ਹਾਂ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਕੀ ਕੀ ਕਹਿਣਾ ਕੀ ਚਾਹੋਗੇ ਉਹਨਾਂ ਨੂੰ ਤੁਸੀਂ?
ਵੀ ਆਏ ਨੇ, ਰਾਸ਼ਨ ਦੇ ਕੇ ਨੇ ਸਾਨੂੰ, ਤੇ ਆਹ ਗੱਲ ਹੈ।
ਹਾਂ, ਤੇ ਅੱਜ ਸਿੱਖਸ ਆਫ ਅਮੇਰੀਕਾ ਬਾਹਰੋਂ ਤੁਹਾਨੂੰ ਆ ਕੇ ਰਾਸ਼ਨ ਦੇ ਰਹੀ ਹੈ, ਤੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਤੁਸੀਂ?
ਅਸੀਂ ਆਨੇ ਵੀ ਧੰਨ ਉਹਨਾਂ ਦਾ।
ਧੰਨਵਾਦ ਕਰਦੇ ਹੋ।
ਹਾਂ, ਜਿਹੜੇ ਦਿੱਤੀ ਜਾਂਦੇ ਨੇ।
ਹਾਂ ਹਾਂ।
ਹੋਰ ਕੋਈ ਨਾ ਸਰਕਾਰ ਆਈ ਨਾ ਕੁਛ।
ਹਾਂ।
ਇਹੋ ਭੈਣ ਭਰਾ ਜਿਹੜੇ ਆਏ ਨੇ, ਦਿੱਤੀ ਜਾਂਦੇ ਨੇ ਮਾੜਾ ਮੋਟਾ ਰਾਸ਼ਨ ਜਿਹੜਾ।
Thank you ਇਹਨਾਂ ਦਾ, ਜਿਹੜੇ ਧੰਨਵਾਦ ਇਹਨਾਂ ਦਾ, ਜਿਹੜੇ ਰਾਸ਼ਨ ਪਾਣੀ ਗਰੀਬਾਂ ਨੂੰ ਦਿੱਤੀ ਜਾਂਦੇ ਆ। ਔਰ ਇੱਥੇ ਕੋਈ ਹੋਰ ਸ- ਮੰਤਰੀ, ਕੋਈ ਨ- ਸਰਕਾਰ ਤਾਂ ਪਹੁੰਚੀ ਨਹੀਂ ਇੱਥੇ ਪਤਾ ਲੈਣ ਵੋਟਾਂ ਦਾ, ਨਾ ਕੋਈ ਕਿਸੇ ਵਾਅਦਾ ਪੂਰਾ ਕੀਤਾ।
ਹਾਂ ਹਾਂ।
ਜੋ ਕਿਸੇ ਨੇ ਵਾਅਦੇ ਪੂਰੇ ਕੀਤੇ, ਘਰੇਲੂ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਨਾ ਉਹ ਕਿਸੇ ਅਜੇ ਵਾਅਦਾ ਪੂਰਾ ਕੀਤਾ। ਵੋਟਾਂ ਦੇ ਟਾਈਮ ਆ ਜਾਂਦੇ ਆ, ਵੋਟਾਂ ਲੈ ਕੇ ਚਲੇ ਜਾਂਦੇ ਆ, ਲੈ ਜੀ ਤੁਹਾਡਾ ਵਾਅਦਾ ਪੂਰਾ ਕਰਾਂਗੇ, ਅਜੇ ਤੱਕ ਕੋਈ ਵਾਅਦਾ ਪੂਰਾ ਨਹੀਂ ਹੋਇਆ।
ਸਿੱਖ ਆਫ ਅਮੇਰੀਕਾ ਤੁਹਾਨੂੰ ਰਾਸ਼ਨ ਦੇ ਕੇ ਗਈ ਹੈ, ਕਿੱਦਾਂ ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਵਧੀਆ ਹੈ, ਚ- ਚੰਗੀ ਗੱਲ ਦੇ ਗਏ ਨੇ ਤਾਂ ਇਹਨਾਂ ਦਾ ਟਾਈਮ ਪਾਸ ਹੋ ਜਾਊਗਾ,
ਹਾਂਜੀ, ਸਿੱਖਸ ਆਫ ਅਮੇਰੀਕਾ ਤੁਹਾਨੂੰ ਰਾਸ਼ਨ ਦੇ ਕੇ ਗਈ ਹੈ, ਕਿੱਦਾਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਉਹਨਾਂ ਦਾ ਜੀ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਹਾਂਜੀ, ਹਾਂਜੀ।
ਬਿਲਕੁਲ ਤੁਸੀਂ
ਬੜਾ ਔਖਾ ਹੈ ਜੀ, ਬੱਚੇ ਵੇਖ ਲਓ।
ਹਾਂ ਹਾਂ, ਬਿਲਕੁਲ ਬਿਲਕੁਲ।
ਬਹੁਤ ਔਖਾ ਹੈ ਜੀ।
ਔਖਾ ਹੋ ਗਿਆ ਤੇ ਡੰਗਰਾਂ ਵਾਸਤੇ, ਪ- ਪਸ਼ੂਆਂ ਵਾਸਤੇ ਕਿੰਨਾ ਚਾਰਾ ਕਰਨਾ ਔਖਾ ਹੋ ਗਿਆ ਹੋਣਾ।
ਹਾਂਜੀ ਹਾਂਜੀ, ਥੋੜਾ ਬਹੁਤਾ ਹੁਣ ਦੇ ਗਏ ਨੇ, ਉਹ ਪਾਤਾ।
ਚਲੋ ਕੋਈ ਗੱਲ ਨਹੀਂ।
ਤੇ ਅੱਜ ਸਿੱਖਸ ਆਫ ਅਮੇਰੀਕਾ ਤੁਹਾਨੂੰ ਰਾਸ਼ਨ ਦੇ ਕੇ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਅੱਜ?
ਸ਼ੁਕਰੀਆ ਅਦਾ ਕਰਦੇ ਹਾਂ ਜੀ।
ਸ਼ੁਕਰੀਆ ਅਦਾ ਕਰਦੇ ਹਾਂ।
ਹਾਂਜੀ ਹਾਂਜੀ।
ਸਰ, ਬਹੁਤ ਬਹੁਤ ਪਾਣੀ ਆਇਆ ਹੋਇਆ ਘਰ 'ਚ। ਦੋ ਇੱਕ ਸਾਲ ਤੇਈ 'ਚ ਵੀ ਆਇਆ ਸੀਗਾ, ਉਦੋਂ ਵੀ ਕਾਫੀ ਵੱਡਾ ਵੱਡਾ ਆਇਆ ਸੀ, ਚਾਰ ਚਾਰ ਪੰਜ ਪੰਜ ਫੁੱਟ ਆਇਆ ਸੀ।
ਹੁਣ ਸਾਢੇ ਤਿੰਨ ਤਿੰਨ ਫੁੱਟ ਪਾਣੀ ਆ ਸਾਡੇ ਘਰ 'ਚ, ਬਹੁਤ ਮੰਦੇ ਹਾਲਾਤ ਆ।
ਅੱਜ ਅੱਜ ਇੱਕ ਟਰੈਕਟਰ ਦੇ ਵਿੱਚ ਰਹਿ ਕੇ ਇੱਕ ਆਪਾਂ ਘਰ ਦਾ ਗੁਜ਼ਾਰਾ ਕਰ ਰਹੇ ਹਾਂ, ਕੀ ਕਹਿਣਾ ਚਾਹੋਗੇ ਇਹਦੇ ਵਾਸਤੇ?
ਹਾਂਜੀ। ਵੀ ਗੁਜ਼ਾਰਾ ਤਾਂ ਟਾਈਮ ਪਾਸ ਹੀ ਏ, ਗੁਜ਼ਾਰਾ ਤਾਂ ਨਹੀਂ ਹੁੰਦਾ ਇੱਦਾਂ ਕਿਤੇ ਬੈਠੇ ਹਾਂ ਆਪਾਂ, ਜਿਹੜੀ ਚੀਜ਼ ਚਲੋ ਟਾਈਮ ਪਾਸ ਹੀ ਕਰਨਾ ਵਾ, ਜੋ ਆਪਣੇ ਘਰ ਵਰਗੀ ਤਾਂ ਨਹੀਂ ਨਾ ਮੌਜ ਲੱਭਦੀ।
ਹਾਂ ਹਾਂਜੀ ਹਾਂ, ਟਾਈਮ ਪਾਸ ਨਹੀਂ ਹੈ। ਹੂੰ ਹੂੰ ਜੀ ਜੀ। ਤੇ ਅੱਜ ਤੁਹਾਨੂੰ ਸਿੱਖਸ ਆਫ ਅਮੇਰੀਕਾ ਤੁਹਾਨੂੰ ਰਾਸ਼ਨ ਦੇ ਕੇ ਜਾ ਰਹੀ ਹੈ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਅਸੀਂ ਤਾਂ ਹੁਣ ਕੁਝ ਨਹੀਂ ਕਰਦੇ, ਤੁਹਾਡਾ ਧੰਨਵਾਦ ਕਰਨੇ ਆ।
ਧੰਨਵਾਦ ਕਰਨਾ ਚਾਹੋਗੇ? ਠੀਕ ਹੈ ਜੀ, ਧੰਨਵਾਦ। ਇੱਕ ਤਰਪਾਲ ਲਾ ਕੇ ਬੈਠੇ ਹੋ।
ਪਾਣੀ ਆਪਣੇ ਘਰਾਂ ਵਿੱਚ ਦਸ ਬਾਰਾਂ ਬਾਰਾਂ ਫੁੱਟ ਹੈਗਾ ਪਾਣੀ ਆਲੇ ਦੁਆਲੇ।
ਅੱਛਾ ਅੱਛਾ, ਕਿੰਨੀ ਕੁ ਔਖੀ ਹੋ ਗਈ ਹੋਗੀ?
ਹਾਂਜੀ, ਬਹੁਤ ਜ਼ਿਆਦਾ ਔਖੇ ਆ ਜੀ, ਮਾਲ ਡੰਗਰ ਦੇ ਜ਼ਿਆਦਾ ਔਖਾ ਵਾ।
ਹਾਂ ਹਾਂ।
ਚਲ ਆਪਦਾ ਸਿਰ ਲੁਕੋਈ ਬੈਠੇ ਆ, ਮਾਲ ਡੰਗਰ ਬੈਠਾ ਇੱਦਾਂ।
ਹੂੰ ਤੇ ਅੱਜ ਜਿਹੜਾ ਸਿੱਖਸ ਆਫ ਅਮੇਰੀਕਾ ਤੁਹਾਨੂੰ ਰਾਸ਼ਨ ਦੇ ਕੇ ਜਾ ਰਿਹਾ ਹੈਗਾ, ਤੇ ਕੀ ਕਹਿਣਾ ਚਾਹੋਗੇ?
ਬਹੁਤ ਧੰਨਵਾਦ ਆ ਜੀ, ਉਹ ਆ ਗਿਆ।
ਕਮਰਿਆਂ ਦੇ ਵੀ ਵੇਖੋ ਸਾਡੇ ਕਿੱਦਾਂ ਹਾਲਾਤ ਮੰਦੇ ਨੇ ਤੇ ਸਾਰੇ ਚੋ ਚੋ ਤੇ ਥੱਲੇ ਪੈ ਜਾਂਦੇ ਨੇ, ਬਾਹਰ ਨਿਕਲੇ ਹੋਏ ਆ ਸਾ- ਸਾਰੇ ਤਰ ਪਹਿਲਾਂ।
ਹਾਂ ਹਾਂ। ਹੂੰ ਹੂੰ। ਘਰ ਤੋਂ ਬਾਹਰ ਆ ਗਏ ਹੈ, ਘਰ 'ਚ ਪਾਣੀ ਵੜ ਗਿਆ।
ਹਾਂ, ਘਰ ਤੋਂ ਬਾਹਰ ਆ ਵੜ ਗਿਆ ਸਾਰਿਆਂ ਦੇ।
ਹੂੰ, ਅੱਜ ਫਿਰ ਸਿੱਖ ਆਫ ਅਮੇਰੀਕਾ ਤੁਹਾਨੂੰ ਰਾਸ਼ਨ ਦੇ ਕੇ ਜਾ ਰਿਹਾ, ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਹਾਂ, ਇਹਨਾਂ ਨੂੰ ਮ, ਵਧੀਆ ਰਾਸ਼ਨ ਦੇ ਕੇ ਜਾ ਰਹੇ ਨੇ, ਵਧੀਆ ਕੰਮ ਕਰ ਰਹੇ ਹਾਂ, ਧੰਨਵਾਦ ਕਰਦੇ ਹਾਂ ਇਹਨਾਂ ਦਾ, ਬਹੁਤ ਵਧੀਆ ਹੈ।
ਧੰਨਵਾਦ ਕਰਦੇ ਹੋ? ਠੀਕ ਹੈ, ਹਾਂਜੀ।
ਅਸੀਂ ਸਿੱਖ ਆਫ ਅਮੇਰੀਕਾ ਸੰਸਥਾ ਦਾ ਬਹੁਤ ਬਹੁਤ, ਮੈਂ ਆਪਣੇ ਵੱਲੋਂ ਤੇ ਮੇਰੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਗੁਰੂ ਮਹਾਰਾਜ ਨੇ ਸਿਖਾਇਆ ਕਿ ਕਿਸ ਕਿਸ ਤਰ੍ਹਾਂ ਬਿਪਤਾ ਵੇਲੇ ਸਾਰੇ ਸਿੱਖਾਂ ਨੇ ਇਕੱਠੇ ਹੋਣਾ, ਉਸੇ ਤਰ੍ਹਾਂ ਹੀ ਜਿਹੜੀ ਸਿੱਖ ਸਿੱਖਸ ਆਫ ਅਮੇਰੀਕਾ ਸੰਸਥਾ ਆ, ਉਹ ਅੱਜ ਰਾਸ਼ਨ ਲੈ ਕੇ ਆਏ ਨੇ। ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦੇ ਆ ਕਿ ਸੱਚੇ ਪਾਤਸ਼ਾਹ, ਜਿੰਨਾ ਨੁਕਸਾਨ ਹੋਣਾ ਹੋ ਗਿਆ, ਤੁਸੀਂ ਸਮਰੱਥ ਹੋ, ਕਿਰਪਾ ਕਰੋ ਆਪਣੇ ਪੰਜਾਬ ਤੇ ਤੇ ਪਾਣੀ ਹੁਣ ਇਹ ਤੋਂ ਵਧੇ ਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।